ਚੱਲ ਓਏ ਫੋਲਿਆ, ਇਹ ਫਾਈਨਲ ਦੀ ਪਹਿਲੀ ਡੇਢ ਵਾਲੀ ਕਬੱਡੀ ਫੂਲਾ ਸਭਰਾ ਵਾਲੇ ਪਾਸਿਓਂ ਬਰਨਾਲੇ ਪਿੰਡ ਵਾਲਾ ਪਾ ਰਿਹਾ। ਚਾਰ ਲੱਗੇ ਹੋਏ ਐ, ਡੇਢ ਨਹੀਂ ਹੈਗਾ, ਸਿੱਧੀ ਕਬੱਡੀ ਆ ਜੀ ਇੱਕ ਵਾਲੀ। ਅੱਧਾ ਕੱਟ ਦਿਓ। ਜੈਂਟਿਆ ਫੜ ਫੂਲਾ, ਜੈਂਟਿਆ ਫੜ ਫੂਲਾ। ਉਹ ਕਹਿੰਦੇ ਛੋਟਾ ਬੁੱਗਾ, ਕਹਿੰਦੇ ਘਰਿਆਲੇ ਵਾਲਾ, ਉਹ ਛੋਟਾ ਬੁੱਗਾ ਘਰਿਆਲੇ ਵਾਲਾ ਡੱਕਣ ਦੀ ਕੋਸ਼ਿਸ਼। ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇਹ ਪਹਿਲੀ ਕਬੱਡੀ ਦੇ ਖੜਕਾ ਦੜਕਾ ਹੋ ਗਿਆ ਫੂਲਿਆ, ਪਹਿਲੀ ਦੇ ਖੜਕਾ ਦੜਕਾ ਆ। ਕਟੋਰੇ ਵਾਲਾ ਹੈ। ਇਹ ਕਹਿੰਦੇ ਤਾਬੇ ਸੁਰ ਸਿੰਘੀ ਨੂੰ ਆਪਣਾ ਉਸਤਾਦ ਮੰਨਦਾ ਹੈ, ਸੁਰ ਸਿੰਘੀ ਤਾਬੇ ਨੂੰ ਉਸਤਾਦ ਮੰਨਿਆ ਹੈ। ਸੇਵਕ ਗੁੱਟ ਦਾ ਫੜਾਕੋ, ਉਹ ਸੇਵਕ ਕਹਿੰਦੇ ਗੁੱਟ ਦਾ ਫੜਾਕੋ। ਇਹ ਨਾਲ ਕਿਤੇ ਟਿਕਾਣੇ ਲਾ ਦਿੰਦਾ ਹੈ। ਭਾਈ ਲੱਧੂ ਵਾਲਾ ਕਬੱਡੀ ਪਾ ਰਿਹਾ, ਸਭ ਤੋਂ ਛੋਟੀ ਉਮਰ ਦਾ ਪਲੇਅਰ ਹੈ, ਓਪਨ ਦੇ ਵਿੱਚ ਖੇਡ ਰਿਹਾ। ਜਿਹਦੀ ਘੱਟ ਉਮਰ ਹੈ ਓਪਨ ਦੇ ਕਬੱਡੀਆਂ, ਉਹ ਜਿਹੜੇ ਚਾਰੇ ਲੱਗੇ ਆ, ਉਹ ਚਾਰੇ ਓਪਨ ਦੇ ਵਿੱਚ ਖੇਡਦੇ ਆ, ਚਾਰੇ ਸਟਾਪਰ ਚੰਗੀ ਦੇ ਆ, ਜਿਹਨੂੰ ਕਹਿ ਦਈਏ ਵੱਡੀਆਂ ਖੇਡ ਕਲੱਬਾਂ ਦੀਆਂ ਗੱਲਾਂ ਚੱਲਦੀਆਂ ਨੇ।
ਹਾਂਜੀ ਹਾਂਜੀ, ਹੋ ਜਾਊ, ਹੋ ਜਾਊ। ਠੀਕ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਇਹ ਬੁੱਗੇ ਕਿਤੇ ਘਰਿਆਲੇ ਵਾਲੇ ਦਾ ਨਿੱਕਾ ਵੀਰ ਟੀਮ ਆਓ ਕਹਿੰਦੇ ਘਰਿਆਲੇ ਦੀ ਧਾਰੀਵਾਲ ਦੀ ਖੇਡ ਉਹਦੇ ਲਈ ਵਾਧਾ ਕਰ ਦਿੱਤਾ ਹੈ।
ਤੇ ਫਿਰ ਮੈਂ
ਛੱਬਾ ਕਬੱਡੀ ਪਾ ਗਿਆ, ਕਾਲੂ ਧਾਰੀਵਾਲ ਦਾ ਚੰਡਿਆ ਹੋਇਆ ਹੈ। ਕਿ ਚੰਗੇ ਉਸਤਾਦ ਦੇ ਚੰਡੇ ਪੰਮਿਆ ਕਿੱਥੇ ਢਹਿੰਦੇ ਐ। ਸਿੰਘ ਸ਼ੇਰ ਤੇ ਬਾਜ ਕਦੋਂ ਗੁਲਾਮੀ ਸਹਿੰਦੇ ਐ, ਕਿ ਸਿੰਘ ਸ਼ੇਰ ਤੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਚੁੱਕਿਆ ਹੈ। ਛੱਪਾ ਕਹਿੰਦੇ ਭਾਈ ਲੱਧੂ ਵਾਲਾ ਕਬੱਡੀ ਪਾ ਰਿਹਾ, ਘਰਿਆਲੇ ਦੇ ਲਾਗੇ ਕਰਕੇ ਭਾਈ ਲੱਧੂ ਪਿੰਡ ਹੈ।
ਉਹ ਡਾਇਰੈਕਟ ਹੌਲਦਾਰ ਤੋਂ ਭਰਤੀ ਹਾਂ। ਹਾਂਜੀ,
ਤਿੰਨ ਪਿੰਡ ਮਸ਼ਹੂਰ ਨੇ ਮੁੰਡੇ ਦੇ।
ਦੋ ਹਜ਼ਾਰ ਚਾਰ ਚ ਹੋਇਆ।
ਪੂਨੀਆਂ ਦੇ ਵਿੱਚ ਰਿਸ਼ਤੇਦਾਰੀ, ਕੁਝ ਸਮਾਂ ਪੂਨੀਆਂ ਵਿੱਚ ਬਤੀਤ ਕੀਤਾ, ਪਰ ਪੰਮੇ ਨੇ ਟੰਗਤਾ, ਕਹਿੰਦੇ ਆੜ੍ਹਤੀਆਂ ਦੇ ਕੰਡੇ ਵਾਂਗੂ ਤੋਲਤਾ।
ਹਾਂਜੀ, ਫੜ ਗਿਆ।
ਆਹ ਪੰਮਾ ਕਹਿੰਦੇ ਰਾਜੋ ਕੇ ਪਿੰਡ ਵਾਲਾ ਆਹ ਤੋਲ ਗਿਆ ਆੜ੍ਹਤੀਆਂ ਦੇ ਟੰਗੇ। ਅੱਗ ਮੱਚਦੀ ਆ। ਜੱਗਾ ਕਹਿੰਦੇ ਦਿਆਲਪੁਰੀਆ ਕਬੱਡੀ ਪਾ ਰਿਹਾ, ਚਾਰ ਲੱਗੇ ਹੋਏ ਐ।
ਹਾਂਜੀ,
ਇਹ ਦਿਆਲਪੁਰੀਏ ਜੱਗੇ ਦੀ ਰੇਡ ਤੇ ਚਾਰੇ ਚੰਗਿਆ ਯੋਧਪੁਰੀਆ।
ਹਾਂ, ਮੈਂ ਆਪਦੇ ਤੋਂ lifeline kabbadi sukh bhalwan ਫੌਜੀ ਨਾਰਦੀ ਵਾਲਾ ਮੈਂ ਹੀ, ਜਿਹੜਾ ਕਮਾਂਡਰ ਬੋਲਣ ਦਿਆ ਸੀ ਨਾ ਵੀਰ, ਉਹ ਮੈਂ ਹੀ ਹਾਂ।
ਇਹ ਗੱਲ ਟਿਕਾਣੇ ਲਾਉਣੀ ਪੈਣੀ ਹੈ, ਜਿਆਦਾ ਛੱਡ ਦਿਓ। ਜੱਗੇ ਦਾ ਸਰੀਰ ਪ੍ਰਦਰਸ਼ਨੀ ਹੈ ਤੇ ਜਾਦੇ ਦੇ ਵੀ ਕਹਿੰਦੇ ਮਸਲ ਬੋਲੀਆਂ ਪਾਉਂਦੇ ਆ ਸਰੀਰ ਤੇ ਅੰਬਿਆ।
ਹਾਂ, ਮੈਂ ਖਿਡਾਉਂਦਾ ਵੀ ਆ ਮੁੰਡਿਆਂ ਨੂੰ।
ਉਹ ਜਾਦੇ ਦੇ ਵੀ ਕਹਿੰਦੇ ਸਰੀਰ ਤੇ ਮਸਲ ਮਸਲ ਬੋਲੀਆਂ ਪਾਉਂਦੇ ਆ।
ਅਕੈਡਮੀ ਸ਼ਹੀਦ ਭਾਈ ਜਸਵੰਤ ਸਿੰਘ ਹਮੇਸ਼ਾ ਕਬੱਡੀ ਅਕੈਡਮੀ। ਹਾਂਜੀ।
ਤੇ ਜੱਗੇ ਬੈਠੇ ਆ ਤਾਂ ਵੀ ਫੋਨ ਕਰਦੇ ਆ, ਉਸਤਾਦ ਜੀ ਆਪਣੀ ਨੱਥੂ ਕੇ ਬੁਰਜ ਦੇ ਵਿੱਚ ਫਾਈਨਲ 'ਚ ਪੁੱਜ ਗਈ ਹੈ। ਹੁਣੇ ਅਜੇ ਮੁੰਡਾ ਕੋਈ ਯੂਰਪ ਤੋਂ ਜਿਹੜਾ ਵੀਡੀਓ ਕਾਲ ਕਰ ਰਿਹਾ ਸੀ, ਸ਼ੇਰਾ ਭਰਾ ਸਾਡਾ ਬਲਟੋਏ ਵਾਲਾ, ਪੱਕੇ ਤੌਰ ਤੇ ਵਿਦੇਸ਼ਾਂ ਦੇ ਵਿੱਚ ਕਬੱਡੀ ਦਾ ਕਰਕੇ ਜਾ ਵਸਿਆ ਹੈ। ਗੋਪੀ ਸਭਰਾ ਦੀ ਰੇਡ, ਚਾਰ ਬਾਬੇ ਵਰਗੇ, ਪੰਮੇ ਵਰਗੇ, ਪੰਮਾ ਚੱਕ ਗਿਆ ਕੁੱਟ। ਚੱਲ ਗੋਪੀ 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 ਗੋਪੀ, ਸਭਰਾਵਾਂ ਦਾ ਨਾਂ ਬੜਾ ਵੱਡਾ ਤੇ ਪੰਮਾ ਕਹਿੰਦਾ ਰਾਜੋ ਦਾ ਵੀ ਨਾਂ ਬੜਾ ਵੱਡਾ ਹੈ। ਪਲੇਅਰ ਸਭ ਤੋਂ ਵੱਧ ਟੀਮਾਂ ਦੇ ਵਿੱਚ ਰਹੇ ਆ। ਪੰਜ ਛੇ ਕਲੱਬ ਹਿੰਮਤ ਦੱਸਿਆ ਇਹੋ ਜਿਹੇ ਹੋਏ ਆ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਕਬੱਡੀ ਦਾ ਕਰਕੇ ਕਲੱਬ ਰਜਿਸਟਰ ਹੋਏ ਆ। ਅੱਜ ਕੱਲ੍ਹ ਤਾਂ ਸਾਰੀਆਂ ਪੰਚਾਇਤਾਂ ਕਲੱਬ ਰਜਿਸਟਰ ਕਰਾ ਲੈਂਦੀਆਂ। ਉਹਨਾਂ ਸਮਿਆਂ ਦੇ ਜਿਹੜੇ ਪਿੰਡ ਦੇ ਪੱਲੇ ਖੇਡ ਹੁੰਦੀ ਸੀ ਨਾ, ਉਹਨਾਂ ਪਿੰਡਾਂ ਦਾ ਕਲੱਬ ਰਜਿਸਟਰ ਅਠਾਸੀ ਦੀ। ਉਹਨਾਂ ਸਮਿਆਂ ਦੇ ਵਿੱਚ ਕਲੱਬ ਏਦਾਂ ਨਹੀਂ ਸੀ ਰਜਿਸਟਰ ਹੁੰਦੇ। ਉਹਨਾਂ ਦੇ ਵਿੱਚ ਕਿਹੜੇ ਪਿੰਡ ਦੇ ਵਿੱਚੋਂ ਕੋਈ ਦਸ ਵੀਹ ਪਲੇਅਰ ਚੰਗਾ ਖੇਡ ਕੇ ਬਾਹਰ ਖੇਡ ਕੇ ਆਉਂਦੇ ਸੀ, ਉਹਨਾਂ ਦਾ ਨਾਮ ਹੁੰਦਾ ਸੀ, ਫਿਰ ਕਲੱਬ ਨੂੰ ਰਜਿਸਟਰੀਆਂ ਮਿਲਦੀਆਂ ਸੀ। ਫੁੱਲਿਆ ਇਹ ਵੱਜਣ ਲੱਗ ਪਿਆ ਲਾਡੀਆਂ। ਜੱਟਾ ਕਹਿੰਦੇ ਮਹਿਦੀਪੁਰੀਆ ਬੱਲੇ ਬੱਲੇ ਕਰਵਾ ਗਿਆ, ਛੇ ਫੁੱਟ ਕੱਦ, ਗੁੱਟ ਫੜਿਆ ਤੇ ਕਰਤਾ ਫੂਲਾ ਬਾਹਰ। ਨੰਬਰ ਚੋਟੀ ਦਾ।
ਗਿਆ। ਇਹ ਮਸਤ ਕਰੀਏ ਵੀ ਅੱਜ ਕੱਲ ਚੋਟੀ ਦੇ ਰੇਡਰਾਂ ਨੂੰ ਫੜਦਾ, ਇਹ ਚੰਗੇ ਚੰਗੇ ਖਿਲਾਫ ਦੀਆਂ ਗੱਲਾਂ ਕਰਵਾ ਜਾਂਦਾ ਗੱਭਰੂ। ਅਗਲੀ ਕਬੱਡੀ ਫੇਰ ਉਸੇ ਮੁੰਡੇ ਦੀ ਹੈ ਜਿਹਦਾ ਕਹਿੰਦੇ ਭਾਈ ਨੱਥੂ ਪਿੰਡ ਐਸੇ ਇਲਾਕੇ ਦਾ ਬਹੁਤ ਵਧੀਆ ਪਲੇਅਰ, ਪਰ ਘਰਿਆਲੇ ਵਾਲਾ ਕਰਾਊ ਬੱਲੇ ਬੱਲੇ। ਘਰਿਆਲੇ ਵਾਲੇ ਨੇ ਕੈਂਚੀ ਕਰਤੀ, ਕੁੱਟ ਕਰਤੇ, ਪੱਕੇ ਕਰਾਤੀ, ਬੱਲੇ ਬੱਲੇ। ਜੱਫਾ ਫੇਰ ਚੋਟੀ ਦਾ ਲੱਗ ਚੁੱਕਾ ਹੈ। ਧਾਰੀਵਾਲ ਦੀ ਟੀਮ ਮੈਨੂੰ ਲੱਗਦਾ ਪਰਦੀਪ ਸਿੰਘ ਹੁਣ ਤੋਂ ਲੈ ਕੇ ਤਿੰਨ ਜੱਫੇ ਬਾਹਰ ਪਾ ਵੀ ਬੁੱਗਿਆ ਕਬੱਡੀ। ਵਿਦੇਸ਼ਾਂ ਦਾ ਟੂਰ ਵੀ ਲੱਗਾ, ਚੰਗਾ ਖੇਡ ਗਿਆ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਬੱਗਿਆ, ਇਹਨੇ ਵੀ ਬਾਤਾਂ ਪਾਈਆਂ ਤੇ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਬੁੱਗੇ ਘਰਿਆਲੇ ਨੇ ਬਾਤਾਂ ਪਾਈਆਂ। ਚਾਰ ਲੱਗੇ ਹੋਏ ਆ ਤੇ ਘਰਿਆਲੇ ਵਾਲਿਆ ਉਹ ਕਹਿੰਦੇ ਟੱਕਰ ਕਿਹਦੇ ਨਾਲ ਹੁੰਦੀ, ਗੱਲ ਸਮੇਂ ਦੀ ਹੋਣੀ ਹੈ। ਇਹ ਸਭਰਾਵਾਂ ਵਾਲੇ ਨੇ ਚਾਰੇ ਚੋਟੀ ਦੇ ਸਟਾਪਰ ਲਾਏ ਆ। ਆਹ ਮਸਤ ਗੜੀਆ ਇਹ ਗੱਲ ਕਰਾਣੇ ਲੱਗੂਗੇ। ਇਹ ਘਰਿਆਲੇ ਵਾਲੇ ਕਾਕੇ ਕਰੋੜ ਦਾ ਚੇਲਾ ਕਹਿੰਦੇ ਇੱਕੋ ਪਿੰਡ ਇਲਾਕਾ, ਇਹ ਗੱਲ ਟਿਕਾਣੇ ਗੱਲ ਟਿਕਾਣੇ ਬੁੱਗਿਆ, ਭੱਜ ਭੱਜ ਭੱਜ, ਨੰਬਰ ਮਸਾਂ ਹੀ ਗਿਆ ਤੇ ਬੱਬੂ ਆ ਗਿਆ ਤੇ ਜੱਫੇ ਇੱਧਰ ਵੀ ਚੰਗੇ ਲੱਗਣੇ ਸ਼ੁਰੂ ਹੋ ਜਾਣੇ ਆ। ਬੱਬੂ ਪਹੁੰਚ ਚੁੱਕਿਆ ਹੈ, ਕਿਉਂਕਿ ਬੱਬੂ ਦਾ ਇੰਤਜ਼ਾਰ ਸੀ। ਸੋਲਾਂ ਹਜ਼ਾਰ ਤੋਂ ਪਾਰ ਵੋਟ ਹੈ। ਸਭਰਾ ਤੇ ਸੁਰ ਸਿੰਘ ਪੰਜਾਬ ਦੇ ਬਾਰਾਂ ਹਜ਼ਾਰ ਚਾਰ ਸੌ ਉਨੱਤੀ ਪਿੰਡ ਨੇ ਤੇ ਸਭ ਤੋਂ ਵੱਡਾ ਪਿੰਡ ਪੰਜਾਬ ਦਾ ਲੌਂਗੋਵਾਲ ਮੰਨਿਆ ਗਿਆ। ਦੂਜੇ ਨੰਬਰ ਤੇ ਮਹਿਰਾਜ, ਤੀਜੇ ਨੰਬਰ ਤੇ ਬਿਲਕਾ ਦੀ ਗੱਲ ਕਰਦੀ ਹੈ। ਤੇ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਦੋ ਪਿੰਡ ਸਭਰਾ ਤੇ ਸੁਰ ਸਿੰਘ ਨੂੰ ਲਾ ਲਈਏ, ਜਿਨ੍ਹਾਂ ਦੀ ਸੋਲਾਂ ਹਜ਼ਾਰ ਤੋਂ ਪਾਰ ਵੋਟ ਕਰ ਜਾਂਦੀ ਹੋ ਜਾਂਦੇ ਹੈ। ਤੀਹ ਸਕਿੰਟ ਦੇ ਵਿੱਚ ਵਿੱਚ ਹੀ ਜ਼ਿੰਦਗੀ ਆਰ ਪਾਰ ਕਰ ਦਿੰਦੀ ਹੈ ਕਬੱਡੀ। ਇਹ ਗੱਲ ਟਿਕਾਣੇ ਲੱਗ ਜਾਂਦੀ ਹੈ। ਦਿਆਲਪੁਰੀਆ ਚੱਕਾ ਆਓ ਕਿਤੇ ਫੇਰ ਫੇਰ ਕੇ ਕਬੱਡੀਆਂ ਪਾ ਰਿਹਾ। ਚਾਰ ਸਟਾਪਰ ਤੇ ਚਾਰਾਂ ਦੇ ਵਿੱਚੋਂ ਸੇਵਕ ਦਾ ਸਭਰਾ ਪਿੰਡ ਹੈ। ਇਹ ਵੱਡਿਆਂ ਪਿੰਡਾਂ ਦੀ ਗੱਲ ਚੱਲਦੀ ਹੈ। ਤੇ ਪੈਂਟ ਦੇ ਪ੍ਰਵੇਸ਼ ਕਰ ਚੁੱਕਾ ਹੈ। ਆ ਸਭਰਾਵਾਂ ਵਾਲਾ ਹੈ ਬੱਗੇ ਦਾ ਚੇਲਾ ਗੋਪੀ ਕਬੱਡੀ ਪਾ ਰਿਹਾ। ਚਾਰ ਸਟਾਪਰ ਚੋਟੀ ਦੇ ਖੜੇ ਆ ਤੇ ਚਾਰਾਂ ਦੇ ਉੱਤੇ ਮੁੰਡੇ ਨੇ ਪਹਿਲੀ ਕਬੱਡੀ ਅੱਜ ਦੇ ਮੈਚ ਦੀ। ਇਹ ਪਹਿਲੀ ਕਬੱਡੀ ਦੇ ਘਰਿਆਲੇ ਨਾਲ ਖੜਕਾ ਧੜਕਾ, ਘਰਿਆਲੇ ਵਾਲੇ ਨਾਲ ਖੜਕਾ ਧੜਕਾ। ਇਹ ਟੱਕਰ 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 ਟੱਕਰ। ਤੀਹ ਸਕਿੰਟ ਦੀ ਕਬੱਡੀ ਵਕਤ ਪਾਉਂਦੀ ਰੇਡਰਾਂ ਨੂੰ। ਆਓ ਤੀਹ ਸਕਿੰਟ ਦੀ ਕਬੱਡੀ ਤਖਤਾਂ ਦੇ ਵਿਖਾਉਂਦੀ ਰੇਡਰਾਂ ਨੂੰ। ਆਓ ਤੀਹ ਸਕਿੰਟ ਦੀ ਕਬੱਡੀ ਵੱਡੇ ਵੱਡੇ ਇਨਾਮ ਉਹ ਦਵਾਉਂਦੀ ਰੇਡਰਾਂ ਦੇ। ਗੱਭਰੂ ਜੋੜ ਚੁੱਕਿਆ ਹੈ। ਪਾ ਵੀ ਗੱਭਰੂਆ ਕਬੱਡੀ ਛਪਿਆ ਤੇਰਾ ਚਾਰ ਇੰਤਜ਼ਾਰ ਕਰਦੇ ਪਏ ਐ। ਟਾਰਨੀ ਵਾਲੇ ਫੌਜੀ ਨੇ ਵੀ ਕੈਮਰੇ ਟਿਕਾਏ ਕੱਲੇ ਕੱਲੇ ਪਲੇਅਰ ਤੇ। ਪਹਿਲਾਂ ਫੌਜ ਦੇ ਵਿੱਚ ਸਪੋਰਟਸ ਕੋਟੇ ਦੇ ਵਿੱਚ ਨੌਕਰੀ ਕੀਤੀ ਤੇ ਅੱਜ ਕੱਲ ਮੁੰਡਿਆਂ ਨੂੰ ਕੋਚਿੰਗ ਦੇ ਰਿਹਾ। ਮੈਨੂੰ ਲੱਗਦਾ ਛੱਪਾ ਵੀ ਫੜ ਲਿਆ ਮੁੰਡੇ ਨੇ। ਮੁੰਡੇ ਨੇ ਆਹ ਕਹਿੰਦੇ ਜੌਰ ਸਿੰਘ ਵਾਲਾ ਪਿੰਡ ਆ ਤੇ ਛੱਪਾ ਵੀ ਫੜ ਗਿਆ, ਨੂੰ ਜੱਫਾ ਲਾ ਦਿੱਤਾ ਹੈ। ਅਗਲੀ ਕਬੱਡੀ ਪੈਂਦੇ ਫੂਲਾ ਬਰਨਾਲੇ ਵਾਲਾ ਗੁਰੂ ਦਾ ਖਾਲਸਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਚਾਰ ਲੱਗੇ ਆ ਤੇ ਚਾਰਾਂ ਦੇ ਵਿੱਚੋਂ ਮਜੀਠੇ ਵਾਲਿਆ ਇੱਧਰ ਵੀ ਜੱਫੇ ਚੋਟੀ ਦੇ ਲੱਗੀ ਜਾ ਰਹੇ ਆ।
ਬਿਲਕੁਲ ਜੀ ਬਿਲਕੁਲ, ਬਲਕਾਰੇ ਬੰਨ ਅਚੇਲਾ ਮੁੰਡਾ ਕਹਿੰਦਾ ਵੀ ਕੰਮ ਪੈ ਗਿਆ ਕੋਈ ਸਭਰਾ ਦੇ ਲਾਗੇ ਨਾ ਜੌਰ ਸਿੰਘ ਵਾਲਾ। ਇਹ ਹਰਵਿੰਦਰ ਹੈ ਜਿਹਨੇ ਪਹਿਲਾ ਜੱਫਾ ਚੋਟੀ ਦਾ ਲਾਇਆ। ਛੱਬਾ ਕਬੱਡੀ ਪਾ ਕੇ ਚਾਰ ਲੱਗੇ ਤੇ ਛੱਬਿਆ। ਹੁਣ ਟੱਕਰ ਫੇਰ ਉਸੇ ਦੇ ਨਾਲ, ਟੱਕਰ ਹਰਵਿੰਦਰ ਦੇ ਨਾਲ। ਬਗਿਆ ਮੁੰਡਾ ਖੇਡਦਾ ਰਿਹਾ ਤੇ ਗੱਲਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਟਿਕਾਣੇ ਛੇਤੀ ਲਾ ਦੇਊਗਾ, ਕਿਉਂਕਿ ਜਿਹੜੇ ਰੇਡਰ ਜਦੋਂ ਸਟਾਪਰ ਕੋਈ ਚੰਗਾ ਚੱਲ ਜੇ ਫਿਰ ਝਿਕ ਝਿਕ ਕੇ ਕਬੱਡੀਆਂ ਪੈਂਦੀਆਂ। ਛੱਬੇ ਨੂੰ ਵੀ ਤਜਰਬਾ ਤੇ ਮੁੰਡਾ ਹਰਵਿੰਦਰ ਛੱਡੀ ਸੀ ਤੇ ਹੁਣ ਕਹਿੰਦਾ ਫੇਰ ਆਪਾਂ ਮੁਗਲ ਚੱਕੀਆ ਕੰਮ ਜਿਹੜਾ ਨਾ ਉਹ ਸਿਰੇ ਤੇ ਕਰਕੇ ਛੱਡਾਂਗੇ। ਚਾਰ ਮਾਰਚ ਵੀ ਨੋਟ ਕਰ ਲਿਓ, ਜਿਹੜੇ ਪੰਜਾਬ ਦੇ ਵਿੱਚ ਚੋਟੀ ਦੇ ਪਲੇਅਰ ਖੇਡਦੇ ਉਹ ਸਾਰੇ ਨੱਥੂਕੇ ਬੁਰਜ ਦੇ ਵਿੱਚ ਪੁੱਜਣੇ ਆ, ਜਿਹੜੇ ਕਿ ਪੰਜਾਬ ਦੇ ਵਿੱਚ ਚੋਟੀ ਦਾ ਖੇਡਦੇ ਆ। ਚੱਲ ਵੀ ਮਜੀਠੇ ਵਾਲਿਆ, ਮਜੀਠੇ ਵਾਲਿਆ, ਮਜੀਠੇ ਵਾਲਾ ਵੀ ਮਹਿੰਗੇ ਮੁੱਲ ਦੇ ਖਿਡਾਰੀਆਂ ਦੇ ਵਿੱਚ ਆਉਂਦਾ ਜਾਂਦਾ ਹੌਲੀ ਹੌਲੀ। ਸਭਰਾਵਾਂ ਵਾਲਿਆ ਲੱਭ ਰਾਹ ਕਿਹੜੇ ਪਾਸੇ ਆ, ਲੱਭ ਲੱਭ ਰਾਹ, ਲੱਭ ਰਾਹ, ਲੱਭ ਰਾਹ। ਓਏ ਤੀਹ ਸਕਿੰਟ ਨੇੜੇ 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 ਹੋ ਗਏ। ਲੱਭ ਤੇਰਾ ਇੰਤਜ਼ਾਰ ਕਰੇ ਸਭਰਾ ਵਾਲੇ ਬੱਬੂ ਦਾ ਟੱਕਰ ਹੋ ਜੇ ਤੇ ਗੱਲ ਫੇਰ ਬਣੂਗੀ। ਨਿੱਕਾ ਨਦੂਰ ਭਰਾ ਸਾਡਾ ਪੁੱਜਿਆ ਸੇ ਇਲਾਕੇ ਦਾ ਮਾਨ ਸੋਨਾ ਕਹਿੰਦੇ ਜੱਡੋ ਕੇ ਸਰਹਾਲੀ ਵਾਲਾ। ਹੌਲੀ ਹੌਲੀ ਸੋਹਣਿਆ ਫਿੱਟ ਹੋਣਾ ਪੈਣਾ, ਗੱਲ ਫੇਰ ਬਣਨੀ ਹੈ। ਤੇਰਾ ਉਸਤਾਦ ਕਾਲੂ ਧਾਰੀਵਾਲ ਜਦੋਂ ਹੌਲੀ ਹੌਲੀ ਫਿੱਟ ਹੋ ਗਿਆ ਆ ਗਿਆ। ਅੱਜ ਨੱਥੂਕੇ ਬੁਰਜ ਦੇ ਵਿੱਚ ਮੇਲਾ ਚੱਲ ਰਿਹਾ ਤੇ ਚਾਰੇ ਚੋਟੀ ਦੀਆਂ ਟੀਮਾਂ ਦੋ ਰਹਿ ਗਈਆਂ ਤੇ ਦੋ ਜਿਹੜੀਆਂ ਟੀਮਾਂ ਨੇ ਉਹ ਹਾਰ ਕੇ ਬਾਹਰ ਹੋ ਚੁੱਕੀਆਂ ਨੇ। ਉਹ ਦੋ ਟੀਮਾਂ ਜਿਹੜੀਆਂ ਉਹ ਫਿਰ ਕਹਿੰਦੇ ਮੈਚ ਦੇ ਵਿੱਚੋਂ ਬਾਹਰ ਹੋ ਚੁੱਕੇ ਨੇ। ਅੰਮ੍ਰਿਤਸਰ ਤੇ ਕਹਿੰਦੇ ਘਰਿਆਲਾ, ਉਹਨਾਂ ਨੇ ਵੀ ਬੜਾ ਵਧੀਆ ਖੇਡੇ ਤੇ ਫਾਈਨਲ ਦਾ ਨਿਚੋੜ ਨਿਕਲ ਕੇ ਆਇਆ ਤੇ ਦੋ ਟੀਮਾਂ ਜਿਹੜੇ ਤਰਨਤਾਰਨ ਦੀਆਂ। ਪਾ ਵੀ ਜੱਗਿਆ ਕਬੱਡੀ। ਇਹ ਜੱਗਾ ਦਿਆਲਪੁਰੀਆ ਭਿੱਖੀਵਿੰਡ ਦੇ ਇਲਾਕੇ ਦਾ ਪਲੇਅਰ ਕਬੱਡੀ ਪਾ ਰਿਹਾ ਹੈ। ਰਾਜੇ ਹੋਣੀ ਪੁੱਜੇ ਭਰਾ ਸਾਡੇ ਦੁਦੇਰ ਸਾਹਿਬ ਵਾਲੇ। ਰਾਇਲ ਸਪੋਰਟਸ ਕਲੱਬ ਬੈਲਜੀਅਮ ਚੱਲਦੀ ਹੈ ਭਰਾਵਾਂ ਦੀ, ਬਹੁਤ ਵੱਡੀ ਜਿਹੜੀ ਸਪੋਰਟ ਇਹਨਾਂ ਨੂੰ ਬੈਲਜੀਅਮ ਦੇ ਵਿੱਚੋਂ ਹੁੰਦੀ ਹੈ। ਜਿੰਨੇ ਵੀ ਪ੍ਰਮੋਟਰ ਹੈ ਇਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੈ। ਆਹ ਟੱਕਰ ਰਲੀ ਹੈ, ਆਹ ਟੱਕਰ ਰਲੀ ਉਹ ਸਭਰਾਵਾਂ ਵਾਲਿਆ, ਆਹ ਟੱਕਰ ਰਲੀ ਪਰ। ਠੀਕ ਹੈ ਜੀ, ਬਹੁਤ ਬਹੁਤ ਸਵਾਗਤ ਹੈ। ਜਿਹੜੀਆਂ ਚਾਰ ਮਾਰਚ ਨੂੰ ਟੀਮਾਂ ਖੇਡੀਆਂ ਲੱਖ ਪਝੱਤਰ ਲਈ ਖੇਡਣਗੀਆਂ। ਜਿਹੜੀਆਂ ਚਾਰ ਮਾਰਚ ਨੂੰ ਟੀਮਾਂ ਇਸੇ ਗਰਾਊਂਡ ਦੇ ਵਿੱਚ ਖੇਡਣਗੀਆਂ, ਪਹਿਲੀ ਨੂੰ ਲੱਖ, ਦੂਜੀ ਨੂੰ ਪਝੱਤਰ ਹਜ਼ਾਰ ਦੇ ਲਈ ਟੀਮਾਂ ਤੇ। ਨਵਾਂ ਮੁੰਡਾ, ਨਵਾਂ ਮੁੰਡਾ ਗਿਆ ਬਾਬਾ ਗਿਆ ਘਰਿਆਲੇ ਵਾਲਿਆ। ਇਹ ਲੱਗਦਾ ਘਰ ਦਾ ਭੇਤੀ ਫੜ ਗਿਆ, ਭੇਦ ਦੇ ਗਿਆ ਲੱਗਦਾ ਮੈਨੂੰ। ਇਹ ਟੱਕਰ ਸਿਰੇ ਦੀ, ਜੇ ਟੱਕਰ ਗੱਲ ਟਿਕਾਣੇ ਲੱਗੀ ਮੁੰਡੇ ਨੇ ਜੱਫਾ ਹੀ ਬੜਾ ਚੋਟੀ। ਉੱਥੇ ਬਾਬੇ ਕਹਿੰਦੇ ਹੁੰਦੇ ਵੀ ਜਿੰਨੀਆਂ ਵੱਧ ਵੱਜ ਗਈਆਂ ਨਾ ਮੁਗਲ ਚੱਕੀਆਂ ਉਨੇ ਪੈਸੇ ਵੱਧ। ਬੜਾ ਮਨੋਰੰਜਨ ਕਰਦੇ ਮੁੰਡੇ ਯਾਰ, ਉੱਥੇ ਚਪੇੜਾਂ ਮਾਰਦੇ ਕਿਤੇ ਖਿੱਚ ਖਿੱਚ ਕੇ। ਉਹ ਫਿਰ ਪਤਾ ਨਹੀਂ ਕੋਟ ਬੁੱਢੇ ਵਾਲਾ ਖੜਦਾ ਵੀ ਦੇਵਾ ਕਿੱਥੋਂ ਪਤੰਦਰ ਕੱਢ ਕੱਢ ਕੇ ਵਗਿਆ। ਉਹ ਨੀ ਵੇਂਹਦੇ ਜਿੱਥੇ ਵੱਜਦੀ ਗੱਲ ਟਿਕਾਣੇ ਲਾ ਦਿੰਦੇ ਆ, ਚੱਲ ਛੱਬਿਆ, ਇਹ ਛੱਬਿਆ ਸੇਵਕਿਆ, ਇਹ ਤੇਰਾ ਭਲਵਾਨ ਤਕੜਾ ਖੇਡਿਆ ਘਰਿਆਲੇ ਵਾਲਾ, ਉਹਦੇ ਪੁੱਤਰ ਦੋ ਕਬੱਡੀ ਖੇਡਦੇ, ਇੱਕ ਸਟਾਪ ਲਾਈਨ ਦੇ ਵਿੱਚ ਤੇ ਇੱਕ ਨੇ ਹੁਣ ਕਬੱਡੀ ਪਾ ਕੇ ਵਾਪਸ ਆਇਆ ਹੈ। ਰੇਸ਼ਮ ਭਲਵਾਨ ਘਰਿਆਲੇ ਵਾਲਾ ਪਹਿਲੀਆਂ ਦੇ ਵਿੱਚ ਬਜ਼ੁਰਗ ਜਾਣਦੇ ਆ, ਤਕੜਾ ਖੇਡਿਆ ਤੇ ਗੱਲ ਟਿਕਾਣੇ ਲੱਗੀ ਹੈ। ਮਜੀਠੇ ਵਾਲਾ ਅਭੀ, ਸਭਰਾਵਾਂ ਦਾ ਗੋਪੀ, ਇਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਗੋਪੀ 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 ਚਪੇੜਾਂ ਮਾਰਦਾ ਮਾਰਦਾ ਲੱਗਦਾ ਮੈਨੂੰ ਉਹ ਬੱਲੇ ਬੱਲੇ ਕਰਵਾ ਗਿਆ ਪਤੰਦਰਾ, ਜੱਫਾ ਖਾ ਗਿਆ ਹੋਇਆ ਪਲੇਅਰ। ਤੇ ਧਾਰੀਵਾਲ ਦੇ ਕਾਲੂ ਦਾ ਕਹਿੰਦੇ ਛੱਡਿਆ ਹੋਇਆ ਪਲੇਅਰ। ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਹੋਰ ਵੀ ਟਿਕਾਣੇ ਲੱਗਣਗੀਆਂ। ਪਾ ਵੀ ਬੁੱਗਿਆ ਕਬੱਡੀ, ਤੇਰੇ ਭਰਾ ਨੇ ਇੱਧਰ ਜੱਫਾ ਲਾਇਆ, ਉਧਰਲੇ ਪਾਸੇ ਵੇਹਣੇ ਵੀ ਤੇਰੇ ਵਾਲੇ ਪਾਸੇ ਕਿਹੋ ਜਿਹਾ ਆਹ ਕਿਤੇ ਪ੍ਰਦਰਸ਼ਨ ਹੁੰਦਾ ਹੈ। ਉਰਲੀ ਕੰਨੀ ਤੇ ਯੋਧ ਸਿੰਘ ਵਾਲੇ ਹਾਲਾ ਹਰਵਿੰਦਰ ਹੈ, ਪਰਲੀ ਕੰਨੀ ਤੇ ਬੱਬੂ ਸਭਰਾ ਪਿੰਡ ਦਾ, ਬੜੀ ਸੋਹਣੀ ਜਿਹੀ ਟਰਾਈ ਕਰ ਗਿਆ ਨੰਬਰ ਇੱਧਰ ਦਾ ਤੇ ਕਿੱਥੋਂ ਐਨ ਕਿਤੇ ਖੱਡਾ ਖੜਕਾ ਜਾਂਦਾ ਗੱਭਰੂ। ਚੱਲ ਵੀ ਗੱਭਰੂ ਆ ਪਾ ਦੇ ਕਬੱਡੀ। ਇਹ ਸਭਰਾਵਾਂ ਵਾਲੇ ਬੱਗੇ ਦਾ ਚੇਲਾ ਕਬੱਡੀ ਪਾ ਰਿਹਾ ਤੇ ਗੁਰਜੰਟ ਜੰਟਾ ਮਹਿੰਦੀਪੁਰੀਆ ਕਾਲੂ ਧਾਰੀਵਾਲ ਦਾ ਚੇਲਾ। ਮਨਦੀਪ ਸਿਆਂ ਰਹਿਣਾ ਪੈਂਦਾ ਜਦੋਂ ਕਬੱਡੀ ਦੇ ਵਿੱਚ ਹੋਵੇ ਨਾ, ਸਾਰੇ ਪਾਸੇ ਦੀ ਫਿਰ ਨਿਗਾਹ ਜਿਹੜੀ ਰੱਖ ਰੱਖ ਕੇ ਚੱਲਣਾ ਪੈਂਦਾ ਹੈ। ਇਹ ਸੱਤਰ ਦੇ ਦਾਇਰੇ ਦੇ ਵਿੱਚ ਇਹ ਪਤਾ ਨਹੀਂ ਕਿਹੜੇ ਪਾਸਿਓਂ ਕਿਹੜੇ ਨੇ ਆ ਜਾਣਾ। ਤੇ ਉਧਰਲੇ ਪਾਸੇ ਕਟੋਰੇ ਬਾਜੀ ਟੱਕਰ ਜਾਤੇ ਬਰਨਾਲੇ ਬਾਜ ਦੇ ਨਾਲ ਹੋਈ ਹੈ। ਇਹ ਪਹਿਲੀਆਂ ਦੇ ਵਿੱਚ ਵੀ ਫੁੱਲਿਆ, ਇਹ ਬਰਨਾਲੇ ਵਾਲੇ ਦੀ ਉਧਰ ਵੀ ਟੱਕਰ ਹੋਈ ਤੇ ਇੱਧਰ ਫੂਲਾ ਬਰਨਾਲੇ ਵਾਲਾ ਕਬੱਡੀ ਪਾ ਗਿਆ। ਚਾਰ ਸਟਾਪਰ ਚੋਟੀ ਦੇ ਹੈ। ਇਹ ਚਾਰਾਂ ਦੇ ਵਿੱਚੋਂ ਕਿਹੜਾ ਮੁੰਡਾ ਕਿਤੇ ਬੱਲੇ ਬੱਲੇ ਕਰਵਾਊਗਾ? ਪੰਮਿਆ ਲੱਕ ਟੁੱਟ ਗਏ ਜਾਂ ਫਿਰ ਛੱਡ ਦੇ ਮਜੀਠੇ ਵਾਲੇ ਨੂੰ, ਜਾਂ ਫਿਰ ਛੱਡ ਮਜੀਠੇ ਵਾਲੇ ਨੂੰ। ਪੰਮਾ ਰਾਜੋਕੇ, ਪੰਮਾ ਰਾਜੋਕੇ, ਇਹ ਟੱਕਰ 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 ਫੂਲੇ ਦੇ ਆਓ ਕਹਿੰਦੇ ਮੋੜੇ ਸਿੰਘ ਜੀ ਪਿੱਛੇ ਤੁਹਾਡੇ ਵੇਖਿਓ ਮਾੜਾ ਜਿਹਾ, ਇੱਧਰ ਲੈ ਆਓ ਇਹਨੂੰ, ਇੱਧਰ ਲੈ ਆਓ, ਇੱਧਰ ਲੈ ਆਓ ਮਾੜਾ ਜਿਹਾ, ਬਾਹਰ ਲੈ ਲਓ, ਬਾਹਰ ਕਰ ਲਓ, ਕੋਈ ਨਹੀਂ। ਆਜੋ ਆਜਾ ਪੁੱਤ ਮੇਰਾ, ਕੋਈ ਗੱਲ ਨਹੀਂ। ਤੇਰਾ ਧੰਨਵਾਦ, ਤੂੰ ਕਬੱਡੀ ਨਾਲ ਜੁੜਿਆ ਹਰਵਿੰਦਰਾ। ਇਹ ਛੱਪੇ ਨੂੰ ਹੱਥ ਸੌਖੇ ਨਹੀਂ ਪੈਂਦੇ। ਹਾਂਜੀ ਰੇਸ਼ਮ ਜੀ, ਕਰਨੀ ਕੋਈ ਬਾਤਚੀਤ? ਜ਼ੋਰ ਮਾਰੋ ਯਾਰ, ਦਿਲ ਲੁੱਟ ਗਿਆ ਫਾਈਨਲ ਦੇ ਵਿੱਚ। ਮੈਨੂੰ ਲੱਗਦਾ ਕਿ ਚਾਰ ਤੋਂ ਪੰਜ ਜੱਫੇ ਸਭਰਾਵਾਂ ਦੀ ਟੀਮ ਵੱਲੋਂ ਲਾ ਗਿਆ ਮੁੰਡਾ। ਕਾਰੇ ਸਰੀਰ ਦੇ ਵਿੱਚ ਆ, ਸਰੀਰ ਭਰਿਆ ਵੀ ਜ਼ਿਆਦਾ ਕੰਮ ਨੇ ਇਹ ਤੇ ਜ਼ਿਆਦਾ ਕਾਰਾ ਵੀ ਕੰਮ ਨੇ ਇਹ। ਚੱਲ ਵੀ ਜਬਰੂਆ, ਆਹ ਰਲੇ ਮੈਨੂੰ ਲੱਗਦਾ ਇੱਕੋ ਜਿੱਕੇ ਹਾਣੀ ਹਾਣੀ ਇਹ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਭੱਜਦਿਆਂ ਨੂੰ ਇੱਕੋ ਜਿੱਕੇ ਵਾਣ ਮਿੱਤਰੋ, ਕਿ ਰਾਜਾ ਖੇਲਾ ਗੱਲ ਕਰੇ ਲੱਖ ਲੱਖ ਦੀ। ਅੱਜ ਧੁੱਪ ਪੈ ਗਈ ਨੱਥੂ ਕੇ। ਪੱਕੇ ਤੌਰ ਤੇ ਖੇਡਦਾ ਹੈ, ਜਿਹੜੀ ਲੱਧੂ ਵਾਲੇ ਪ੍ਰੀਤ ਹੋਣਾਂ ਦੀ ਟੀਮ ਖੇਡਦੀ ਹੈ, ਉਹਦੇ ਵਾਸਤੇ ਪੱਕੇ ਤੌਰ ਤੇ ਮੁੰਡਾ ਖੇਡਦਾ ਹੈ। ਚੱਲ ਵੀ ਜੱਗਿਆ, ਪਾ ਕਬੱਡੀ। ਸਭਰਾ ਦੇ ਵਿਹੜੇ ਦੇ ਵਿੱਚ ਕਬੱਡੀ ਹੈ ਜੱਗੇ ਦੇ ਹਰਵਿੰਦਰ ਜੰਗ ਦੇ ਜੋਧ ਸਿੰਘ ਬਾਈ ਦੀ ਧਰਤੀ ਹੈ। ਜੱਗਾ ਗਿਆ ਹਰਵਿੰਦਰਾ, ਜੱਗਾ ਗਿਆ, ਜੱਗਾ ਗਿਆ ਤੇ ਜੱਗੇ ਦੇ ਪਿੱਛੇ ਮੁੰਡਾ ਪਿਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇਹ ਖੜਕੇ ਦੜਕੇ ਵਾਲੀ ਕਬੱਡੀ ਹੋਣੀ ਆ ਜੱਗਿਆ ਤੇਰਾ ਵੀ। ਅੱਜ ਕੱਲ ਮਿੱਟੀ ਪਿੰਡੇ ਨੂੰ ਘੱਟ ਲੱਗਦੀ ਤੇ ਮੁੰਡਾ ਵੀ ਜੱਫੇ ਕਰ ਲਿਓ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਹੈ ਤੇਰਾ ਰੇਸ਼ਮਾ।
ਇਸੇ ਤਰ੍ਹਾਂ ਹੀ ਚੱਲਦੇ ਨੇ ਕੰਮ ਗਰਾਊਂਡਾਂ ਦੇ, ਹਾਸੇ ਖੇਡੇ ਮਖੌਲ ਜੋ ਵੀ ਹੈ ਨਾ, ਹੱਸਿਆ ਕਰਨਾ ਹੱਸਣਾ ਵੀ ਬਹੁਤ ਜ਼ਰੂਰੀ ਹੈ। ਆਪਾਂ ਤੇ ਕਦੇ ਦਿਲ ਤੇ ਚਿੰਤਾ ਲਾਈ ਨਹੀਂ, ਪਰ ਇੱਧਰ ਆਓ ਬੱਲੇ ਬੱਲੇ ਕਰਵਾਤੀ ਹੈ। ਇਹ ਬੱਲੇ ਬੱਲੇ ਐਨ ਕਹਿੰਦੇ ਸਿਰੇ ਦਾ ਜੱਫਾ ਲਾ ਕੇ ਮੁੰਡਾ ਬਹਿ ਜਾ ਬਹਿ ਜਾ ਕਰਵਾ ਚੁੱਕਿਆ ਹੈ। ਅਗਲੀ ਕਬੱਡੀ ਆਓ ਕਹਿੰਦੇ ਘਰਿਆਲੇ ਵਾਲੇ ਬੁੱਗੇ ਦੀ ਪਈ ਹੋਈ ਹੈ। ਰੇਸ਼ਮਾ, ਪੰਜ ਮਿੰਟ ਠਹਿਰ ਜਾ, ਪੰਜ ਮਿੰਟ ਦਾ ਮੈਚ ਆ, ਕਿਉਂਕਿ ਕਬੱਡੀ ਫਿਰ ਡਾਊਨ ਨਾ ਹੋਵੇ, ਆਪਾਂ ਉਹਨੂੰ ਚੜਾ ਕੇ ਰੱਖਣਾ ਹੁੰਦਾ। ਇਹ ਤੂੰ ਸਿੱਖ ਲੈ, ਆਉਂਦੇ ਸਾਲ ਨੂੰ ਮੈਂ ਤੈਨੂੰ ਨਾਲ ਬੁਲਾਰਾ ਬਣਾਉਂਗਾ। ਇਹ ਗੱਲ ਟਿਕਾਣੇ, ਚੱਲ ਸਭਰਾਵਾਂ ਵਾਲਿਆ, ਇਹ ਚੱਲ ਸਭਰਾਵਾਂ ਵਾਲਿਆ, ਗੱਲ ਟਿਕਾਣੇ, ਗੱਲ ਟਿਕਾਣੇ। ਗੁੱਟ ਦਾ ਫੜਾਕੂ, ਗਿੱਟੇ ਦਾ ਫੜਾਕੂ, ਚਾੜੂ ਚੰਦ ਕੇ ਨਹੀਂ, ਗੱਲ ਸਮੇਂ ਦੀ ਹੋਣੀ ਹੈ ਕਿ ਜਿਸ ਦੇ ਵਿੱਚ ਹੁੰਦੇ ਜੱਗ ਦੇ ਨਹੀਂ। ਚੇਲਾ ਨਹੀਂ, ਨੂੰ ਉਸਤਾਦ ਹੀ ਬਣਾਵਾਂਗੇ ਸਿੱਧਾ ਆਪਾਂ। ਚੇਲੇ ਨੀ, ਚੇਲੇ ਚੂਲੇ ਕਿੱਥੇ ਮੰਨਦੇ ਅੱਜ ਕੱਲ, ਉਸਤਾਦਾਂ ਦੀਆਂ ਗੱਲਾਂ ਚੱਲਦੀਆਂ ਨੇ। ਬਹੁਤ ਧੰਨਵਾਦ ਹੈ ਰੇਸ਼ਮਾ। ਇੱਕੋ ਮਿੰਟ, ਫੂਲਾ ਬਰਨਾਲੇ ਵਾਲਾ, ਵੇਖੀਏ ਕਿਹੜੇ ਪਾਸੇ ਟੱਚ ਦੇ, ਕਿਹੜੇ ਪਾਸੇ ਹੱਥ ਮਜੀਠੇ ਵਾਲਿਆ। ਇਹ ਟੱਕਰ ਰਲ ਗਈ ਲੱਗਦੇ। ਇਹ ਕਈ ਵਾਰ ਇੱਕੋ ਕਲੱਬ ਨੇ ਖੇਡਿਆ ਅੱਜ ਆਮੋ ਸਾਹਮਣੇ, ਅੱਜ ਆਮੋ ਸਾਹਮਣੇ ਕਈ ਵਾਰ ਇੱਕੋ ਕਲੱਬ ਨੇ। ਇਹ ਚੱਲ ਫੁੱਲਿਆ, ਫੁੱਲਿਆ ਪੱਟਾਂ ਦੇ ਨੈਸ਼ਨਲ ਲੱਗੀ ਹੋਈ ਹੈ। ਆਹ ਤੇਰੇ ਇਲਾਕੇ ਦੇ ਵਿੱਚ ਨੈਸ਼ਨਲ ਵੱਧ ਤੇ ਇੱਕ ਪਿੰਡ ਖੇਡਿਆ ਚਪੇੜਾਂ ਵਾਲੀ, ਜਿਹੜੇ ਪਿੰਡ ਦੇ ਬਜ਼ੁਰਗ ਜੋਧਾ ਸਿੰਘ ਜੀ ਸਭਰਾ ਸਾਹਿਬ ਖੇਡ ਗਏ ਚਪੇੜਾਂ ਵਾਲੀ। ਐਨ ਗੱਲਾਂ ਟਿਕਾਣੇ ਲਾਗੇ ਨੇ। ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਹਰਵਿੰਦਰਾ, ਇਹਨੂੰ ਵੀ ਜੱਫੇ ਘੱਟ ਹੀ ਲੱਗਦੇ ਆ ਮੇਰੇ ਹਿਸਾਬ ਨਾਲ। ਕਟੋਰੇ ਵਾਲੇ ਅੱਜ ਮਿੱਟੀ ਨਹੀਂ ਪਿੰਡ। ਸਭਰਾਵਾਂ ਵਾਲਾ ਫੇਰ ਕਬੱਡੀ ਪਾ ਗਿਆ। ਪੰਜਾਬ ਦੇ ਵੱਡਿਆਂ ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ, ਜਿਹੜੇ ਪਿੰਡ ਨੇ ਵੱਧ ਪਲੇਅਰ ਪੈਦਾ ਕੀਤੇ ਉਹ ਇਲਾਕਿਆਂ ਦੀ ਗੱਲ ਚੱਲਦੀ ਹੈ। ਤਰਨਤਾਰਨ ਜ਼ਿਲ੍ਹਾ ਪਲੇਅਰਾਂ ਦਾ ਜ਼ਿਲ੍ਹਾ, ਕਬੱਡੀ ਦਾ ਜ਼ਿਲ੍ਹਾ। ਉਹ ਗੱਲ ਟਿਕਾਣੇ ਨੇ, ਚਾਰ ਸਟਾਪਰ। ਆ ਗੱਲ ਬਣੀ ਹੁਣ ਵੀ, ਹੁਣ ਗੱਲ ਬਣੀ। ਇੱਕ ਪਿੰਡ ਕਬੱਡੀ ਖੇਡਦਾ ਸਾਨੂੰ ਜੋ ਕੁਝ ਵੀ ਨਵਾਂ ਕਰੋਗੇ ਉਹਦੇ ਵਿੱਚ ਨਵਾਂ ਕਰਕੇ ਵਿਖਾਈਏ ਤਾਂ ਗੱਲ ਅੱਜ ਕੱਲ ਦਰਸ਼ਕ ਪਸੰਦ ਹੀ ਉਹ ਕਰਦੇ ਜੇ ਨਵਾਂ ਹੋਵੇ, ਫਿਰ ਗੱਲ ਬਣਦੀ ਹੈ। ਉਹ ਕਹਿੰਦੇ ਸ਼ੱਬਾ ਭਗਵਾਨਪੁਰੀਆ ਕਬੱਡੀ ਪਾ ਰਿਹਾ, ਚਾਰ ਸਟਾਪਰ ਬੱਬੂ ਵਰਗੇ ਤਿਆਰ ਨੇ। ਬੱਬੂ ਸਭਰਾ ਐਨ ਕਹਿੰਦੇ ਬੜੀ ਸੋਹਣੀ ਜਿਹੀ ਟਰਾਈ ਕਰ ਗਿਆ ਤੇ ਨੰਬਰ ਇਹ ਚੋਟੀ ਦਾ ਧਾਰੀਵਾਲ ਦੀ ਟੀਮ ਆ ਹੋਣਾ ਸੀ। ਇਹ ਪਲੇਅਰ ਨੇ ਚੰਗਾ ਖੇਡਦੇ ਮੁੰਡੇ ਸਾਰੇ ਵਧੀਆ ਖੇਡਦੇ ਆ। ਕਈ ਵਾਰੀ ਕਮੈਂਟਰੀ ਫੜਾ ਦਿੰਦੇ ਆ, ਗੁੱਸਾ ਚੜਾ ਚੜਾ ਕੇ ਵੀ ਫੜ ਲੋ ਯਾਰ, ਆ ਗਿਆ ਜੋ। ਇਹ ਗੱਲ ਟਿਕਾਣੇ ਨੇ। ਚੱਲੋ ਭਾਈ ਲੱਧੂ ਵਾਲਿਆ ਤੇ ਬਾਬਾ ਕਹਿੰਦੇ ਕਿਤੇ ਰਾਜੋਕੇ ਪਿੰਡ ਬਾਬੇ ਦਾ, ਅਮਰਕੋਟ ਦਾ ਇਲਾਕਾ, ਬਾਰਡਰ ਦਾ ਇਲਾਕਾ ਤੇ ਗੱਲਾਂ ਟਿਕਾਣੇ ਨੇ। ਇਹ ਗੱਲਾਂ ਟਿਕਾਣੇ, ਨਵਾਂ ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਨਿੱਕੇ ਗੱਲਾਂ ਟਿਕਾਣੇ ਲੱਗਣ ਗਿਆ। ਛੱਬੇ ਦੀ ਫੇਰ ਕਬੱਡੀ ਆ ਕੋਟਲੀ ਪਿੰਡ ਵਾਲੀ। ਚਾਰ ਸਟਾਪਰ ਨੇ ਸਭਰਾ ਵਾਲੇ ਤੇ ਚਾਰੇ ਕਹਿੰਦੇ ਚੰਗੇ ਸਟਾਪਰ ਲੱਗਿਆ ਜਾਂਦੇ ਆ। ਟੁੱਟ ਲੱਗ ਗਏ ਜਾਂ ਫਿਰ ਛੱਡ ਸਭਰਾਵਾਂ ਵਾਲੇ ਬੱਬੂ ਨੂੰ। ਇਹ ਦੱਸਿਆ ਫੈਸਲੇ ਕਿਹੜੇ ਪਾਸੇ ਹੋ ਗਿਆ। ਸਟਾਪਰ ਜੋੜ ਚੁੱਕਿਆ ਜੀ ਨੰਬਰ।
ਆ ਜਾ।
ਆ ਜਾ, ਆ ਜਾ, ਕੋਈ ਗੱਲ ਨਹੀਂ।
ਆ ਜੱਫਾ।
ਓਏ ਕੋਈ ਗੱਲ ਨਹੀਂ ਸਭਰਾਵਾਂ ਵਾਲਿਓ, ਛੜੇ ਨੂੰ ਰਜਾਈ ਦਾ ਤੇ ਗੁੱਸੇ ਨੂੰ ਵਧਾਈ ਦਾ, ਤੁਹਾਨੂੰ ਨੰਬਰ ਮਿਲ ਗਿਆ ਹੁੰਦਾ ਲੜੋ।
ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ ਮਜੀਠੇ ਵਾਲਿਆ ਉਹੀ ਹੂੰ। ਇਹ ਮਜੀਠੇ ਵਾਲਿਆ ਉਹੀ ਰੇਡਰ ਤੇ ਉਹੀ ਜਾਫੀ, ਉਹੀ ਰੇਡਰ ਤੇ ਉਹੀ ਜਾਫੀ ਜਿਨ੍ਹਾਂ ਦੀ ਖੜਕਦੀ ਆ ਉਹ ਜਿੰਨਾਂ ਦੀ ਆਪ ਲੱਖ ਤੇ ਪਝੱਤਰ ਲਈ ਚਾਰੇ ਖੇਡਣ ਗਿਆ। ਇਸੇ ਤਰ੍ਹਾਂ ਸਮੇਂ ਨਾਲ ਪੁੱਜ ਜਿਓ। ਉਹ ਮੈਚ ਆ ਜਿਹੜੇ ਆਪਾਂ ਨੂੰ ਇੱਕ ਵਜੇ ਦੇ ਨਾਲ ਜਿਹੜੇ ਡੇਢ ਵਜੇ ਦੇ ਨਾਲ ਸ਼ੁਰੂ ਕਰਵਾਉਣੇ ਪੈਣੇ ਆ। ਬਾਕੀ ਕੋਈ ਗੱਲ ਨਹੀਂ, ਮਾਰਚ ਦੇ ਮਹੀਨੇ ਦੇ ਵਿੱਚ ਦਿਨਾਂ ਦਾ ਵੀ ਬਹੁਤ ਫਰਕ ਪੈ ਜਾਂਦਾ ਹੁੰਦਾ। ਲਾਈਟਾਂ ਦਾ ਪ੍ਰਬੰਧ ਵੀ ਰੱਖਿਓ, ਕਿਉਂਕਿ ਇੱਕ ਅੱਧਾ ਮੈਚ ਵਿੱਚ ਸ਼ੋਅ ਮੈਚ ਵੀ ਹੋ ਜਾਂਦਾ, ਮੈਚ ਵੀ ਰਲ ਜਾਂਦੇ ਆ। ਬੱਬੂ ਸਭਰਾ ਤੇ ਬਿੱਲੂ ਭਗਵਾਨਪੁਰੀਆ ਛੱਬੇ ਦੀ ਕਬੱਡੀ ਬੜੀ ਸਾਫ਼, ਕਬੱਡੀ ਬੜੀ ਸਾਫ਼, ਉਹ ਕਬੱਡੀ ਬੜੀ ਸਾਫ਼।
ਉਹ ਵੇਖੀ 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 ਵੇਖੀ।
ਤੇ ਧਾਰੀਵਾਲ ਦੇ ਕਾਲੂ ਨੂੰ ਇਹ ਰੇਡਰ ਤੇ ਬੜੀ ਆਸ। ਪ੍ਰਬੰਧਕ ਵੀਰਾਂ ਧੰਨਵਾਦ, ਸ਼੍ਰੀਮਾਨ ਸੰਤ ਬਾਬਾ ਸੁਖਰਾਜ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨੇ। ਇਹ ਸੰਗਤ ਨੂੰ ਖੁੱਲੇ ਸੱਦੇ ਲਾ ਰਹੇ ਚਾਰ ਮਾਰਚ ਦੇ, ਚਾਰ ਮਾਰਚ ਦੇ। ਬਹੁਤ ਬਹੁਤ ਸਵਾਗਤ ਹੈ ਜਿੱਥੇ ਸਾਡੇ ਜਿੰਨੇ ਵੀ ਤੇ ਸਰੀਰ ਬੈਠੇ ਸਾਰਿਆਂ ਦਾ ਧੰਨਵਾਦ ਹੈ।
ਬੱਬੂ ਭਾਜੀ ਐਨੂੰ ਹੋਇਆ ਮਾੜਾ ਜਿਹਾ।
ਨੱਥੂ ਕੇ ਬੁਰਜ ਵਾਲਿਓ, ਜਿੰਨੇ ਸਾਡੇ ਪ੍ਰਬੰਧਕ ਵੀਰ ਸੇਵਾ ਨਿਭਾ ਰਹੇ ਹੈ, ਜਿਨ੍ਹਾਂ ਵੱਲੋਂ ਮਾਨ ਸਨਮਾਨ ਵੀ ਹੈ। ਪਰ ਸੱਤਾ ਕੋਟਲੀ ਵਾਲਾ ਫੇਰ ਉਸੇ ਦੇ ਨਾਲ ਟੱਚ ਕੀਤੀ ਜਿਹਨੇ ਪਹਿਲਾ ਨੰਬਰ ਜੋੜਿਆ ਤੇ ਕਹਿੰਦਾ ਉਸੇ ਦੇ ਕੋਲੋਂ ਨੰਬਰ। ਪਰਮਾਤਮਾ ਦੀ ਕਿਰਪਾ, ਕਬੱਡੀਆਂ ਬਹੁਤ ਸੋਹਣੀਆਂ ਪਾਈਆਂ ਤੂੰ, ਕਬੱਡੀਆਂ ਜਿੰਨੀਆਂ ਵੀ ਪਾਈਆਂ ਐ ਬਹੁਤ ਸੋਹਣੀਆਂ ਪਾਈਆਂ। ਭਾਈ ਲੱਧੂ ਵਾਲੇ ਕਹਿੰਦੇ ਪ੍ਰੀਤ ਦਾ ਪੇਂਡੂ ਕਬੱਡੀ ਪਾ ਰਿਹਾ, ਚਾਰ ਲੱਗੇ ਹੋਇਆ ਜੱਟੇ ਵਰਗੀ ਤੇ ਚਾਰਾਂ ਦੇ ਵਿੱਚੋਂ ਬਾਬਿਆਂ ਲੱਗ ਜਾ ਟੁੱਟ ਕੇ। ਮਜੀਠੇ ਵਾਲੀ ਪੁੱਠੀ ਕੈਂਚੀ ਬੜੀ ਮਸ਼ਹੂਰ ਹੈ ਕਿ ਸਾਡੇ ਤੰਦ ਜੀਵ ਦੀ ਕੰਧ ਜਿਹੀ ਮਜ਼ਬੂਤ। ਪੁੱਠੀ ਨਹੀਂ ਪੈਣੀ ਚਾਹੀਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦੇ। ਇਹ ਪੁੱਠੀ ਸਿਰਫ ਕੈਂਚੀ ਦੀ ਗੱਲ ਕਰ ਰਹੇ ਆ। ਰੁੜਕੀ ਦਾ ਸੋਹਣ ਜਿਹਦਾ ਪੈਂਹਠ ਕਿਲੋ weight ਤੇ ਜਿਹਨੇ ਸੱਤ ਲੱਖ ਰੁਪਏ ਦਾ ਜੱਫਾ ਵਿਦੇਸ਼ਾਂ ਦੇ ਵਿੱਚ ਲਾਤਾ, ਉਹ ਵੀ ਇੱਕ ਇਹੋ ਜਿਹੇ ਰੇਡਰ ਨੂੰ ਲਾਇਆ ਜਿਹਦਾ ਇੱਕ ਕਵਾਂਟੂ ਤੀਹ ਕਿਲੋ ਭਾਰ ਸੀ, ਪੈਂਹਠ ਕਿਲੋ weight ਵਾਲਾ, ਉਹਨੂੰ ਰੁੜਕੀ। ਜਿਹੜੇ ਪੱਤਰਕਾਰ ਹੁੰਦੇ ਆ ਉਹ ਕਹਿੰਦਾ ਯਾਰ ਸਾਨੂੰ ਤੇ ਤਾਰਿਆ ਹੀ ਪੁੱਠੀ ਦੇ ਆ। ਉਹਦੀ ਪੁੱਠੀ ਕੈਂਚੀ ਜੋ ਦੁਆਬੇ ਦੇ ਵਿੱਚੋਂ ਤੁਰੀ ਫਿਰ ਮਾਝੇ ਦੇ ਵਿੱਚ ਆ ਗਈ, ਮਾਲਵੇ ਦੇ ਵਿੱਚ ਆ ਗਈ। ਅੱਜ ਕੱਲ ਮੁੰਡੇ ਵਾਹਵਾ ਮੁੰਡੇ ਪੁੱਠੀ ਕੈਂਚੀ ਪਾਉਣ ਲੱਗ ਪਏ ਆ, ਕਿਉਂਕਿ ਸਿੱਖਿਆ ਜਿਹੜੇ ਕੋਈ ਚੰਗੇ ਉਸਤਾਦ ਤੋਂ ਸਿੱਖਦੇ ਉਹ ਪੁੱਠੀਆਂ ਸਿੱਧੀਆਂ ਸਭ ਪਾ ਜਾਂਦੇ ਆ। ਪੰਮਾ ਪੰਮਾ ਪੰਮਿਆ, ਇਹ ਪੰਮਿਆ ਫੂਲਾ ਗਿਆ ਈ, ਇਹ ਪਿੱਛੇ ਹੋ ਗਿਆ ਨਾ, ਫਿਰ ਗਿਆ, ਫਿਰ ਗਿਆ ਪੰਮਿਆ, ਪੰਮਿਆ ਫੂਲਾ ਗਿਆ ਈ, ਇਹ ਟੱਕਰ ਟੱਕਰ ਗਿਆ ਤੇ ਆਓ ਬਰਨਾਲੇ ਵਾਲਾ ਮਿੱਤਰ ਵੀਰਾਂ ਦਾ ਬਹੁਤ ਬਹੁਤ ਸਵਾਗਤ ਧੰਨਵਾਦ ਕੀਤਾ ਜਾਂਦਾ ਹੈ। ਉਧਰ ਕਬੱਡੀ ਫੇਰ ਆਓ ਕਟੋਰੇ ਵਾਲੇ ਰਾਜਵੀਰ ਸਿੰਘ ਰਾਜੂ ਦੀ ਪਈ ਹੋਈ ਹੈ।
ਤੁਹਾਡੇ ਦੋ ਪੁਆਇੰਟ ਹੀ ਤੇ ਇਹਨਾਂ ਨੇ ਤੇ ਜੋ ਸੱਤ ਲੈ ਲਿਆ ਤੇ ਤੁਹਾਡੇ ਦੋ ਪੁਆਇੰਟ ਹੀ ਹੋਏ, ਇੱਕ ਹੋਇਆ ਤੁਹਾਡਾ।
ਇਹ ਸੁਰ ਸਿੰਘੀਏ ਤਾਬੇ ਨੂੰ ਆਪਣਾ ਉਸਤਾਦ ਮੰਨਿਆ ਮੁੰਡੇ ਨੇ, ਸੁਰ ਸਿੰਘੀਏ ਤਾਬੇ ਨੂੰ ਆਪਣਾ ਉਸਤਾਦ ਮੰਨਿਆ।
ਚਲੋ ਜੀ, ਵਾਪਸ ਵਾਪਸ।
ਮੈਚ ਸਮਾਪਤ ਹੈ। ਜਾਂਦੇ ਜਾਂਦੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ।
ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਫਾਈਨਲ ਦੇ ਵਿੱਚ ਕਿਹੜੀ ਟੀਮ ਜਿੱਤੀ ਆ, ਪ੍ਰਦੀਪ ਜੀ ਇੱਕ ਵਾਰੀ ਦੱਸ ਦਿਓ, ਬਾਅਦ ਵਿੱਚ ਆਪਾਂ ਰੇਸ਼ਮ ਨੂੰ ਮੈਕ ਦੇਣਾ ਦੋ ਮਿੰਟ ਵਾਸਤੇ। ਫੇਰ ਚੋਟੀ ਦਾ ਜੱਫਾ ਲਾਲ ਮੁੰਡੇ ਨੇ ਬਹਿ ਜਾ ਬਹਿ ਕਰਵਾ ਦਿੱਤੀ ਹੈ। ਉਧਰ ਸਾਡੇ ਗੁਰਵਿੰਦਰ ਸਿੰਘ ਜੀ ਸਰਪੰਚ, ਉਹਦੇ ਦੋਸਤ ਮਿੱਤਰ ਨਾਗਪੁਰ ਤੋਂ ਪੁੱਜਿਆ, ਗੁੱਲੂ ਸਰਪੰਚ ਨਾਗਪੁਰ, ਪਰਮੇਸ਼ਵਰ ਸੰਧੂ ਟਰਾਂਸਪੋਰਟ ਵਾਲੇ, ਹਰਦੇਵ ਸਿੰਘ ਜੀ ਸੰਧੂ ਟਰਾਂਸਪੋਰਟ, ਹੈਰੀ ਚੀਮਾ ਤੇ ਨਾਲ ਸਾਡੇ ਗੁਰਬੀਰ ਸਰਪੰਚ, ਇਹ ਸਾਡੇ ਵੀਰ ਟਰਾਂਸਪੋਰਟ ਵਾਲੇ ਪੁੱਜੇ ਆ, ਸੰਧੂ ਟਰਾਂਸਪੋਰਟ। ਜਿਹੜੇ ਭੀੜ ਹੋਣਾ ਸਾਨਾਂ ਦੇ ਕੱਲ ਫੇਰ ਹੀ ਬਣਦੀ ਹੈ, ਕੱਲ ਫੇਰ ਟਿਕਾਣੇ ਲੱਗਦੀ ਹੈ। ਸ਼ੱਬਾ ਫੇਰ ਆ ਗਿਆ ਕੋਟਲੀ ਪਿੰਡ ਵਾਲਾ, ਚਾਰ ਸਟਾਪਰ ਅੱਗੇ ਲਾਈ ਫਿਰਦਾ ਹੈ ਸੁਭਰਾ ਪਿੰਡ ਵਾਲੇ। ਹਰਵਿੰਦਰਾ ਲੱਗ ਟੁੱਟ ਕੇ ਜਾਂ ਫਿਰ ਛੱਡ ਆਪਦੇ ਨਾਲ ਦੇ ਸੇਵਕ ਨੂੰ। ਬੱਬੂ ਸੁਭਰਾ ਕਹਿੰਦੇ ਪਰਲੀ ਕੰਨੀ ਤੋਂ ਇੱਕ ਨੰਬਰ ਤੋਂ ਟੁੱਟ ਟੁੱਟ ਕੇ ਆਉਂਦਾ ਕਿ ਸਭਰਾਵਾਂ ਨੂੰ ਤੂੰ ਕਰਾਰ ਦਵਾਉਣਾ।
ਆ ਗਿਆ।
ਉਹ ਗੱਲ ਕਿਤੇ ਸਭਰਾ ਜਿਤਾਉਣੀ ਹੈ ਤੇ ਇਧਰਲੇ ਪਾਸੇ ਧਾਰੀ ਵਾਲੀਏ ਕਹਿੰਦੇ ਅਸੀਂ ਜਿੱਤ ਕੇ।